Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਪ ਸਭ ਦਾ ਦਾਸ ਦੇ YouTube channel ਤੇ ਬਹੁਤ-ਬਹੁਤ ਸਵਾਗਤ ਹੈ। ਅੱਜ ਆਪਾਂ ਸ਼ਬਦ ਸਿੱਖਣ ਜਾ ਰਹੇ ਹਾਂ ਜੀ, Dhan dhan Ramdas Gur, ਜਿਨ ਸਿਰਿਆ ਤਿਨੈ ਸਵਾਰਿਆ। ਬਿਲਕੁਲ ਆਪਾਂ ਸ੍ਰੀ ਦਰਬਾਰ ਸਾਹਿਬ ਵਾਲੀ ਰੀਤ ਸਿੱਖਾਂਗੇ। ਜਿਸ ਤਰ੍ਹਾਂ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਵਿਖੇ ਆਪ ਜੀ ਆਮ ਤੌਰ ਦੇ ਉੱਤੇ ਇਸ ਸ਼ਬਦ ਨੂੰ ਰਾਗੀ ਸਿੰਘਾਂ ਪਾਸੋਂ ਸੁਣਦੇ ਹੋ, ਉਸੇ ਬੰਦਸ਼ ਦੇ ਵਿੱਚ ਆਪਾਂ ਇਸ ਰੀਤ ਨੂੰ ਅੱਜ ਸਿੱਖਾਂਗੇ। ਵੀਰਾਂ ਦੇ ਸਕੇਲ ਡੀ ਸ਼ਾਰਪ ਤੋਂ ਅਤੇ ਭੈਣਾਂ ਦੇ ਸਕੇਲ ਚੌਥੇ ਕਾਲੇ ਤੋਂ ਆਪਾਂ ਇਸ ਰੀਤ ਨੂੰ ਸਿੱਖਾਂਗੇ। ਪਹਿਲਾਂ ਵੀਰਾਂ ਵਾਸਤੇ ਤੇ ਫਿਰ ਭੈਣਾਂ ਵਾਸਤੇ ਵੀਡੀਓ ਰਹੇਗੀ। ਆਓ ਆਪਾਂ ਸਾਰੇ ਸ਼ੁਰੂ ਕਰਦੇ ਹਾਂ ਜੀ। Dhan dhan Ramdas Gur, Dhan dhan Ramdas Gur, ਜਿਨ ਸਿਰਿਆ ਤਿਨੈ ਸਵਾਰਿਆ, ਜਿਨ ਸਿਰਿਆ ਤਿਨੈ ਸਵਾਰਿਆ। Dhan dhan Ramdas Gur, Dhan dhan Ramdas Gur. ਪੂਰੀ ਹੋਈ ਕਰਾਮਾਤ, ਪੂਰੀ ਹੋਈ ਕਰਾਮਾਤ, ਪੂਰੀ ਹੋਈ ਕਰਾਮਾਤ, ਪੂਰੀ ਹੋਈ ਕਰਾਮਾਤ, ਆਪ ਸਿਰਜਣਹਾਰੇ ਤਾਰਿਆ। ਆਪ ਸਿਰਜਣਹਾਰੇ ਤਾਰਿਆ। ਸਿੱਖੀ ਅਤੇ ਸੰਗਤੀ, ਸਿੱਖੀ ਅਤੇ ਸੰਗਤੀ, ਪਾਰ ਬ੍ਰਹਮ ਕਰ ਨਮਸਕਾਰਿਆ, ਪਾਰ ਬ੍ਰਹਮ ਕਰ ਨਮਸਕਾਰਿਆ। Dhan dhan Ramdas Gur, ਧੰਨ ਰਾਮਦਾਸ ਗੁਰ। ਜਿਨ ਸਿਰਿਆ ਤਿਨੈ ਸਵਾਰਿਆ, ਜਿਨ ਸਿਰਿਆ ਤਿਨੈ ਸਵਾਰਿਆ, ਧੰਨ ਧੰਨ ਰਾਮਦਾਸ ਗੁਰ, ਧੰਨ ਧੰਨ ਰਾਮਦਾਸ ਗੁਰ। ਦੇਖੋ ਹੁਣ ਆਪਾਂ ਸਿੱਖਦੇ ਹਾਂ ਕਿਸ ਤਰ੍ਹਾਂ ਆਪਾਂ ਵਜਾਇਆ। ਧੰਨ ਧੰਨ ਰਾਮਦਾਸ ਗੁਰ। ਸਰਗਮ ਕੀ ਹੈ? ਸਾ ਨੀ ਸਾ ਰੇ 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 ਰੇ, ਸਾ ਨੀ ਧਾ ਨੀ ਸਾ ਸਾ ਸਾ, ਸਾ ਨੀ ਸਾ ਰੇ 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 ਰੇ, ਸਾ ਨੀ ਧਾ ਨੀ ਸਾ ਸਾ ਸਾ। ਅੱਗੇ ਜਿਨ ਸਿਰਿਆ ਤਿਨੈ ਸਵਾਰਿਆ, ਪਾ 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 ਮਾ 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 ਮਾ, ਪਾ ਮਾ ਗਾ ਰੇ ਗਾ ਗਾ ਰੇ ਸਾ। ਜਿਨ ਸਿਰਿਆ ਤਿਨੈ ਸਵਾਰਿਆ, ਧੰਨ ਧੰਨ ਰਾਮਦਾਸ ਗੁਰ। ਉਸ ਤੋਂ ਬਾਅਦ ਅੰਤਰੇ ਤੇ ਆਨੇ ਆਪਾਂ। ਅੰਤਰਾ ਜਿਹੜਾ ਉੱਪਰਲੇ ਸਾਹ ਤੋਂ ਸ਼ੁਰੂ ਹੋਏਗਾ ਜੀ। ਇਹ ਉੱਪਰਲਾ ਸਾਹ ਹੈ, ਵੀਰ ਦੇਖ ਲੈਣ, ਇੱਥੋਂ ਉੱਪਰਲੇ ਸਾਹ ਤੋਂ। ਪੂਰੀ ਹੋਈ ਕਰਾਮਾਤ। ਦੇਖੋ, ਸਾ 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 ਨੀ ਨੀ ਸਾ ਨੀ ਧਾ ਪਾ ਮਾ ਗਾ। ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰੇ ਤਾਰਿਆ। ਗਾ ਗਾ ਪਾ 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 ਨੀ ਧਾ ਨੀ ਪਾ ਪਾ ਧਾ ਧਾ ਪਾ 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 ਪਾ। ਇਸ ਤਰ੍ਹਾਂ ਬੋਲਣ ਤੋਂ ਬਾਅਦ ਅੰਤਰੇ, ਸਾਰੇ ਅੰਤਰਿਆਂ ਤੋਂ ਬਾਅਦ ਦੋ ਦੋ ਲਾਈਨਾਂ ਦਾ ਅੰਤਰਾ ਹੈ। ਫਿਰ ਉਸ ਤੋਂ ਬਾਅਦ ਜਿਨ ਸਿਰਿਆ ਇੱਥੇ ਆ ਜਾਣਾ, ਜਿਨ ਸਿਰਿਆ ਤਿਨੈ ਸਵਾਰਿਆ, ਉੱਥੇ ਆ ਜਾਣਾ ਅਸਥਾਈ ਤੇ, ਅਤੇ ਵਾਰੀ-ਵਾਰੀ ਕਰਕੇ ਸਾਰੇ ਅੰਤਰੇ ਆਪ ਜੀ ਨੇ ਲਗਾ ਲੈਣੇ ਨੇ। ਜੇ ਕਿਸੇ ਅੰਤਰੇ ਵਿੱਚ ਸਮੱਸਿਆ ਆਵੇ ਤਾਂ ਆਪ ਜੀ ਨੇ ਸਿਰਫ ਇਹਨੂੰ ਬਾਰ-ਬਾਰ ਸੁਣਨਾ, ਬਾਰ-ਬਾਰ ਸੁਣਨਾ, ਮੈਂ ਅੰਤਰਾ ਕਿਸ ਤਰ੍ਹਾਂ ਲਾਇਆ। ਬਾਰ-ਬਾਰ ਸੁਣ ਕੇ ਆਪ ਜੀ ਨੂੰ ਅੰਤਰਾ, ਕੋਈ ਵੀ ਅੰਤਰਾ ਆਪ ਜੀ ਲਗਾ ਲਓਗੇ। ਬਾਕੀ ਸਾਰੇ ਅੰਤਰੇ ਅਸੀਂ ਇਸ ਕਰਕੇ ਨਹੀਂ ਲਾਉਂਦੇ ਕਿ ਤਾਂ ਇੱਕ ਤਾਂ ਵੀਡੀਓ ਬਹੁਤ ਜ਼ਿਆਦਾ ਵੱਡੀ ਹੋ ਜਾਂਦੀ ਹੈ, ਦੂਜੀ ਗੱਲ ਇਹ ਹੈ ਕਿ ਅਸੀਂ ਜੇ ਸਾਰਾ ਵਜਾ ਦਾਂਗੇ ਨਾ ਤਾਂ ਸਿੱਖਣ ਵਾਲੇ ਜਿਹੜੇ ਨੇ ਆਪਣਾ ਦਿਮਾਗ ਘੱਟ ਖਰਚ ਕਰਨਗੇ। ਤਾਂ ਜਿੰਨਾ ਆਪਣਾ ਜਮਾ ਦਿਮਾਗ ਆਪ ਜੀ ਜ਼ਿਆਦਾ ਖਰਚ ਕਰੋਗੇ ਨਾ, ਉਨੀ ਜ਼ਿਆਦਾ ਵਧੀਆ ਤਰੀਕੇ ਨਾਲ ਸੁੰਦਰਤਾ ਨਾਲ ਸਿੱਖੋਗੇ। ਪੂਰੇ ਤਰੀਕੇ ਨਾਲ ਆਪ ਜੀ ਡਿਪੈਂਡ ਨਹੀਂ ਰਹੋਗੇ ਸਾਡੇ ਤੇ। ਇਸ ਕਰਕੇ ਆਪ ਮਿਹਨਤ ਕਰੋ ਅਤੇ ਬਾਕੀ ਸਾਰੇ ਅੰਤਰੇ ਜਿਹੜੇ ਨੇ ਇਸ ਦੱਸੀ ਹੋਈ ਸਰਗਮ ਦੇ ਉੱਤੇ ਆਪ ਜੀ ਲਗਾਓ। ਮੈਨੂੰ ਉਮੀਦ ਹੈ ਕਿ ਆਪ ਜੀ ਬਹੁਤ ਜਲਦੀ ਸਿੱਖੋਗੇ ਅਤੇ ਬਹੁਤ ਜ਼ਿਆਦਾ ਵਧੀਆ ਸ਼ਬਦ ਆਪ ਜੀ ਸੰਗਤ ਵਿੱਚ ਇਸ ਤਰ੍ਹਾਂ ਪੜ੍ਹ ਸਕੋਗੇ। ਹੁਣ ਭੈਣਾਂ ਦੇਖ ਲੈਣ, ਆ ਭੈਣਾਂ ਦਾ ਸਕੇਲ ਜਿਨ੍ਹਾਂ ਦਾ ਇਹ ਹੈ ਜਾਂ ਬੱਚਿਆਂ ਦਾ ਸਕੇਲ ਹੈ ਉਹ ਇੱਥੋਂ ਦੇਖ ਲੈਣ, ਉਹਨਾਂ ਦਾ ਸਕੇਲ ਇੱਥੋਂ ਹੈ। ਇੱਥੋਂ ਸ਼ੁਰੂ ਕਰ ਰਹੇ ਹਾਂ ਆਪਾਂ। Dhan dhan Ramdas Gur, ਸਾਨੀ ਸਾਰੇ ਰੇ ਰੇ ਸਾਨੀ ਧਾਨੀ ਸਾ ਨੀ ਧਾ, ਨੀਚੇ ਵਾਲੇ ਨੀ ਧਾ ਅਤੇ ਸਾ। Dhan dhan Ramdas Gur. ਅੱਗੇ ਜਿਨ ਸਿਰਿਆ ਤਿਨ ਸਵਾਰਿਆ, ਪਾ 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 ਮਾ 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 ਪਾ ਮਾ ਗਾ ਰੇ ਗਾ ਗਾ ਰੇ ਸਾ। ਜਿਨ ਸਿਰਿਆ ਤਿਨ ਸਵਾਰਿਆ, Dhan dhan Ramdas Gur. ਉਸ ਤੋਂ ਬਾਅਦ ਆਪਾਂ ਅੰਤਰੇ ਤੇ ਆਉਂਦੇ ਹਾਂ। ਦੇਖੋ ਭੈਣਾਂ ਤੇ ਬੱਚੇ ਧਿਆਨ ਨਾਲ ਦੇਖ ਲੈਣ। ਪੂਰੀ ਹੋਈ ਕਰਾਮਾਤ, ਪੂਰੀ ਹੋਈ ਕਰਾਮਾਤ, ਪੂਰੀ ਹੋਈ ਕਰਾਮਾਤ, ਪੂਰੀ ਹੋਈ ਕਰਾਮਾਤ, ਆਪ ਸਿਰਜਣਹਾਰੇ ਤਾਰਿਆ, ਆਪ ਸਿਰਜਣਹਾਰੇ ਤਾਰਿਆ। Dhan dhan Ramdas Gur. ਅਗਲਾ ਅੰਤਰਾ। ਸਿੱਖੀ ਅਤੇ ਸੰਗਤੀ, ਸਿੱਖੀ ਅਤੇ ਸੰਗਤੀ, ਪਾਰ ਬ੍ਰਹਮ ਕਰ ਨਮਸਕਾਰਿਆ, ਪਾਰ ਬ੍ਰਹਮ ਕਰ ਨਮਸਕਾਰਿਆ। Dhan dhan Ramdas Gur, ਇੱਦਾਂ ਕਰਕੇ ਆਪ ਜੀ ਨੇ ਬੀਬੀਆਂ ਤੇ ਬੱਚਿਆਂ ਨੂੰ ਵੀ ਬੇਨਤੀ, ਆਪ ਜੀ ਨੇ ਸਾਰਾ ਸ਼ਬਦ ਜਿਹੜਾ ਇਸ ਤਰ੍ਹਾਂ ਇਸੇ ਬੰਦਸ਼ ਦੇ ਉੱਤੇ ਇਸ ਤਰੀਕੇ ਨਾਲ ਜਿਵੇਂ ਆਪ ਜੀ ਨੇ ਸਿਖਾਇਆ, ਆਪ ਜੀ ਨੇ ਲਗਾ ਲੈਣਾ। ਹੋਰ ਕੋਈ ਸ਼ਬਦ ਆਪ ਜੀ ਸਿੱਖਣਾ ਚਾਹੁੰਦੇ ਹੋ, ਮੈਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਆ ਕਰੋ। ਆਪ ਜੀ ਦੇ ਸਰੋਤਿਆਂ ਦੀ ਫਰਮਾਇਸ਼ ਦੇ ਉੱਤੇ ਇਹ ਟਿਊਟੋਰੀਅਲ ਜਿਹੜੇ ਸ਼ਬਦਾਂ ਦੇ ਆਪ ਜੀ ਵਾਸਤੇ ਲੈ ਕੇ ਆਉਂਦੇ ਹਾਂ, ਤਾਂ ਕਿ ਆਪ ਜੀ ਸਿੱਖ ਸਕੋ ਅਤੇ ਵਧੀਆ kirtan ਕਰ ਸਕੋ। ਜੁਆਇਨ ਕਲਾਸ ਕਰਨ ਵਾਸਤੇ ਆਪ ਜੀ ਨੇ ਮੇਰੇ WhatsApp number ਦੇ ਉੱਤੇ ਸੰਪਰਕ ਕਰਨਾ ਜੀ। ਉੱਥੇ ਆਨਲਾਈਨ ਕਲਾਸਿਸ ਵਾਸਤੇ ਆਪ ਜੀ ਵਧੀਆ ਜਾਣਕਾਰੀ ਹਾਸਲ ਕਰ ਸਕਦੇ ਹੋ। ਅਗਲੀ ਵੀਡੀਓ ਵਿੱਚ ਜਲਦੀ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।